ਜੀ ਜੀ ਆਇਆਂ ਨੂੰ। ਆਪਾਂ ਐਵੇਂ ਆ ਪਿੰਡ ਝੋਰੜਾ ਵਾਲੇ ਕੰਮ ਤੇ। ਇੱਥੇ ਅਲਟਰਾਟੈਕ ਆਪਾਂ ਲਵਾ ਲਿਆ ਸੀਗਾ ਧੂੜਕੋਟ ਹਰ ਰਾਣ। ਇਹ ਆਏ ਵੀ ਆਪਣੇ ਸਮਾਨ ਖੋਲਣ, ਆਪਣੇ ਵਾਲੇ ਛੱਤੇ ਹੋਣੀ। ਓਏ ਛੱਤੇ ਓਏ, ਉਹ ਥੱਲੇ ਵਾਲਾ ਕਿਹੜਾ ਬੂਟੀ ਰਾਮ ਆ ਇੱਥੇ ਰੱਖ ਸੈਟਰਿੰਗ। ਇਹ ਡਰਾਈਵ ਰੂਮ ਖੋਲਣ ਲੱਗੇ ਇੱਥੋਂ ਵਾਲਾ। ਤੇ ਪਾਣੀ ਹਾ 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 ਗਲਾਸ ਚ ਪੀਊ ਮੈਂ ਤਾਂ। ਤਾਂ ਹੀ ਕਰੀ ਜਾਂਦੇ ਆਪਣੇ ਬੰਦੇ, ਉਹ ਵੀ ਦੇਖ ਲਈਏ। ਤਾਂ ਵਾਲਾ ਮੈਨੂੰ ਲੱਗਦਾ ਸਾਰਾ ਅੱਠ ਸਾਢੇ ਅੱਠ ਫੁੱਟ ਆ। ਥੱਲੇ ਅੱਡ ਨਾ ਮਾਰੀ ਬਈ ਓਏ। ਇੱਕ ਤਾਂ ਉੱਚੀ ਛੱਤ ਬਹੁਤ ਲੈ ਗਏ ਵੈਰੀ। ਇਹ ਥੱਲੇ ਵਾਲਾ ਮੇਰੇ ਖਿਆਲ ਦੇ ਵਿੱਚ ਲੈਂਟਰ ਪੈਣ ਕਦੋਂ ਨੇ ਅੱਜ?
ਪਿਆ ਸੀ ਆਪਣਾ, ਰੱਬ ਦਾ ਭਲਾ ਕਰੇ, ਉੱਨੀ ਤਰੀਕ ਦਾ।
ਬਾ ਫਿਰ ਤਾਂ ਵੀਹ ਬਾਈ ਦਿਨ, ਆਪਣੇ ਪੰਦਰਾਂ ਸੋਲਾਂ ਦਿਨ ਹੋ ਗਏ। ਤਾਂ ਵਾਲਾ ਤਾਂ ਥੱਲੇ ਵਾਂਗੂ ਸੇਮ ਕਮਰੇ ਦਾ ਕਮਰਾ ਆ ਗਿਆ, ਵਾਸ਼ਰੂਮ ਆ ਗਿਆ ਤਾਂ ਦੂਜੀ ਮੰਜ਼ਿਲ ਤੇ। ਤੇ ਆਹ ਵੀ ਬੈਡਰੂਮ ਪੂਰੇ ਵੱਡੇ ਲੈਵਲ ਦਾ, ਪੂਰਾ ਸਿਰਾ। ਉਹ ਇੱਟਾਂ ਰੋੜਾ ਰੋੜਾ ਸਾਂਭੀ ਚੱਲੋ ਨਾਲ ਦੀ ਨਾਲ। ਤੇ ਆਹ ਆਪਣਾ ਵਾਸ਼ਰੂਮ ਆ ਗਿਆ। ਇਹਦੇ ਕਾਰਨਰ ਤੇ ਪਿੱਲਰ, ਥੱਲੇ ਵੀ ਆਹ ਪਿੱਲਰ ਆ ਗਿਆ। ਤੇ ਇਹ ਸੋਹਣਾ ਕੰਮ ਚੱਲੀ ਜਾਂਦਾ ਪਿੰਡ ਝੋਰੜਾ ਵਾਲਾ ਏਰੀਆ। ਮੇਰੇ ਖਿਆਲ ਚ ਤਾਂ ਚੌਦਾਂ ਸੌ ਫੁੱਟ ਦੇ ਅੰਦਰ ਬਾਹਰ ਬਣੂਗਾ ਇਹਦਾ। ਚੌਦਾਂ ਸੌ ਤਾਹਾਂ ਤੇ ਅਠਾਰਾਂ ਸੌ ਥੱਲੇ ਆ, ਚਾਰ ਸੌ ਫੁੱਟ ਹੀ ਤਾਂ। ਇਸ ਤਰ੍ਹਾਂ ਦਾ ਏਰੀਆ ਲੱਗਦਾ ਪੂਰਾ ਨਜ਼ਾਰੇਦਾਰ ਆ। ਤੇ ਡਿਜ਼ਾਈਨ ਛੱਤੇ ਉਹਨਾਂ ਨੇ ਚੱਕ ਤੇ ਫੱਟੇ। ਥੱਲੇ ਤਾਰਾਂ ਤੋਂ ਬਚ ਕੇ ਛੱਤਿਆ, ਸੱਟ ਫੇਟ ਨਾ ਖਾ ਲਿਓ। ਢਿੱਲੋਂ ਵੈਰਾਈਟੀ ਇਹ ਤਾਂ ਮੁੜਕਾ ਆਇਆ ਫਿਰ ਢਿੱਲੋਂ ਵਾਲਿਆ।
ਆਉਣਾ ਹੀ ਹੈ ਜੀ।
ਤਾਂ ਜਾ ਹੇ ਆ ਸੁੱਖੀ ਪੈਂਚਰ ਆ ਮੋਟਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੂੰ ਤੇਰੇ ਪੈਂਚਰ ਆ?
ਨਹੀਂ ਨਹੀਂ, ਉਹ ਦੂਜਾ ਬੰਦਾ ਪੈਂਚਰ।
ਨਾ ਫੇਰ ਠੀਕ ਆ। ਕਿਹੜਾ ਦੂਜਾ ਬੰਦਾ ਪੈਂਚਰ? ਉਹ ਪਰਲਾ, ਉਹ ਗਾਂ ਜੀ। ਹੈਲੋ, ਇੱਧਰ ਜਾਗਾ, ਸਕੂਲੇ ਜਾਣੀ ਵੀਡੀਓ ਤੇਰੀ। ਚਲੋ, ਇਹ ਹੈਗਾ ਪਿੰਡ ਝੋਰੜਾ ਵਾਲਾ ਬਲੌਗ। ਮੇਰੇ ਖਿਆਲ ਦੇ ਵਿੱਚ ਅਗਲੇ ਪੰਜਾਂ ਛੇ ਦਿਨਾਂ ਚਣਾਈ ਇਹਦੀ ਫਾਈਨਲ ਹੋ ਜੂ। ਅਗਲਾ ਬਲੌਗ ਪਾਉਂਦੇ ਪਿੰਡ ਮਾਛੀ ਦਾ।